2 ਦਿਨ ਅਜੇ ਬਾਰਿਸ਼ ਦਾ ਚਾਂਸਸ ਹੈਗੇ ਹੈ, ਲੇਕਿਨ ਉਹ ਪ੍ਰਾਇਮਰਲੀ ਨਾਰਥ ਈਸਟ ਪੰਜਾਬ ਜ਼ਿਆਦਾਤਰ, ਜਿੱਦਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਪਟਿਆਲਾ ਤੇ ਫਤਿਹਗੜ੍ਹ ਸਾਹਿਬ, ਮੋਹਾਲੀ, ਇਹਨਾਂ ਇਲਾਕੇ ਵਿੱਚ ਚਾਂਸਸ ਹੈਗੇ ਕਿ ਅੱਜ ਵੀ ਕੰਟੀਨਿਊ ਕਰੇਗਾ ਔਰ ਕੱਲ ਵੀ ਰਹੂਗਾ। ਤਾਂ ਇਹ ਟਰਾਈ ਸਟੇਟ ਦਾ ਏਰੀਆ ਹੈਗਾ, ਵਿੱਚ ਇਹ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮੋਹਾਲੀ, ਠੀਕ ਹੈ, ਔਰ ਅੰਬਾਲਾ ਔਰ ਯਮੁਨਾਨਗਰ, ਇਹ ਪੂਰੇ ਪਾਕਟਸ ਹੈਗਾ। ਹੁਣ ਇੱਧਰ ਮੂਵ ਕਰ ਰਿਹਾ ਹੈ ਉੱਤਰਾਖੰਡ ਜਾਂ ਹਿਮਾਚਲ ਦੇ ਇਲਾਕੇ ਵਿੱਚ।
ਪਹਾੜੀ ਪਹਾੜੀ।
ਪਹਾੜਾਂ 'ਚ move।
ਬੀਤੀ ਰਾਤ ਤੋਂ ਮੌਸਮ ਨੇ ਕੁਝ ਕਰਵਟ ਲਈ ਹੈ। ਕਰਵਟ ਲੈਣ ਦੇ ਨਾਲ ਹਾਲਾਂਕਿ ਗਰਮੀ ਥੋੜੀ ਘਟੀ ਹੈ, ਲੇਕਿਨ ਕਿਸਾਨਾਂ ਨੂੰ ਇਸ ਦਾ ਨੁਕਸਾਨ ਜ਼ਰੂਰ ਹੋ ਸਕਦਾ ਹੈ, ਕਿਉਂਕਿ ਬਾਰਿਸ਼ ਦੇ ਮੌਸਮ ਕਰਕੇ ਝੋਨੇ ਦੀ ਫਸਲ ਨੂੰ ਥੋੜਾ ਨੁਕਸਾਨ ਹੋਏਗਾ। ਤਾਂ ਇਸੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇੱਥੇ ਮੌਸਮ ਵਿਭਾਗ ਦੇ ਡਾਇਰੈਕਟਰ ਸੁਰਿੰਦਰ ਪੌਲ ਜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦਾ ਮੌਸਮ ਰਹੇਗਾ, ਬਾਰਿਸ਼ ਕਦੋਂ ਹੋ ਸਕਦੀ ਹੈ, ਕਿਉਂਕਿ ਕਿਸਾਨਾਂ ਲਈ ਜਿਵੇਂ ਮੈਂ ਪਹਿਲੇ ਜ਼ਿਕਰ ਕੀਤਾ ਕਿ ਥੋੜਾ ਨੁਕਸਾਨ ਹੋ ਸਕਦਾ ਹੈ, ਅਵੇਅਰ ਹੋ ਜਾਣ ਕਿਸਾਨ। ਉੱਥੇ ਗਰਮੀ ਤੋਂ ਚਲੋ ਥੋੜੀ ਰਾਹਤ ਮਿਲੀ ਆ। ਪੌਲ ਸਾਹਿਬ, ਹੁਣ ਅੱਗੇ ਮੌਸਮ ਕਿਵੇਂ ਰਹਿਣ ਵਾਲਾ? ਬਾਰਿਸ਼ ਹੋਏਗੀ, ਕਿੱਥੇ ਕਿੱਥੇ ਹੋਏਗੀ?
ਦੇਖੋ, 2 ਦਿਨ ਅਜੇ ਬਾਰਿਸ਼ ਦਾ ਚਾਂਸਸ ਹੈਗੇ ਹੈ, ਲੇਕਿਨ ਉਹ ਪ੍ਰਾਇਮਰਲੀ ਨਾਰਥ ਈਸਟ ਪੰਜਾਬ ਜ਼ਿਆਦਾਤਰ, ਜਿੱਦਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਲੁਧਿਆਣਾ, ਪਟਿਆਲਾ ਤੇ ਫਤਿਹਗੜ੍ਹ ਸਾਹਿਬ, ਮੋਹਾਲੀ, ਇਹਨਾਂ ਇਲਾਕੇ ਵਿੱਚ ਚਾਂਸਸ ਹੈਗੇ ਕਿ ਅੱਜ ਵੀ ਕੰਟੀਨਿਊ ਕਰੇਗਾ ਔਰ ਕੱਲ ਵੀ ਰਹੂਗਾ। ਕੱਲ ਜਾਂ ਪਰਸੋਂ ਹੋ ਸਕਦਾ ਹੈ ਇੱਕ ਦੋ ਥਾਵਾਂ ਤੇ ਵੈਸਟਰਨ ਪੰਜਾਬ 'ਚ ਵੀ ਆ ਸਕਦਾ ਹੈ।
ਅੱਛਾ ਅੱਛਾ
ਤਾਂ ਇਹ 2 ਦਿਨ ਮੀਂਹ ਕੰਟੀਨਿਊ ਕਰੂਗਾ ਜਿਹੜਾ ਚੱਲਿਆ ਹੋਇਆ ਤੁਸੀਂ ਦੇਖ ਰਹੇ ਹੋ ਜੀ।
ਕਿਸ ਲੈਵਲ ਤੇ ਬਾਰਿਸ਼ ਆਏਗੀ? ਕੋਈ ਜ਼ਿਆਦਾ ਬਾਰਿਸ਼ ਆਏਗੀ?
ਮੋਡਰੇਟ, ਲਾਈਟ ਟੂ ਮੋਡਰੇਟ ਰਹੂਗੀ, ਕੋਈ ਬਹੁਤ ਤੇਜ਼ ਨਹੀਂ ਹੈਗੀ ਹੈ। ਲੇਕਿਨ ਅੱਜ ਅੱਜ ਜਿਹੜਾ ਹੈਗਾ, ਜਿਹੜਾ ਪਟਿਆਲਾ ਹੈਗਾ, ਫਤਿਹਗੜ੍ਹ ਸਾਹਿਬ, ਇਹਨਾਂ ਪਾਕਟਸ ਕੁਝ ਇੱਕ ਦੋ ਥਾਵਾਂ ਤੇ ਮੋਡਰੇਟ ਤੇ ਹੈਵੀ ਵੀ ਚਾਂਸਸ ਹੈਗੇ।
ਜ਼ਿਆਦਾ ਝੱਖੜ ਵਗੈਰਾ ਆਉਣ ਦਾ?
ਨਹੀਂ, ਉਹ ਕੋਈ ਚਾਂਸ ਨਹੀਂ ਹੈ ਇੰਨਾ, ਬਹੁਤ ਜ਼ਿਆਦਾ ਝੱਖੜ ਦੇ ਚਾਂਸਸ ਘੱਟ ਹੈ ਜੀ।
ਮੈਂ ਜਿਵੇਂ ਜ਼ਿਕਰ ਵੀ ਕੀਤਾ ਕਿ ਝੋਨੇ ਦੀ ਫਸਲ ਲਈ ਨੁਕਸਾਨ ਤਾਂ ਹੋਏਗਾ ਜ਼ਾਹਿਰ ਤੌਰ ਤੇ, ਹਨਾ, ਲੇਕਿਨ ਰਾਹਤ ਥੋੜੀ ਮਿਲੀ ਹੈ। ਪਿਛਲੇ ਦਿਨਾਂ ਵਿੱਚ ਗਰਮੀ ਬਹੁਤ ਜ਼ਿਆਦਾ ਪਈ ਹੈ, 3-4 ਦਿਨ ਬਹੁਤ ਜ਼ਿਆਦਾ ਗਰਮੀ ਪਈ ਹੈ। ਇੱਕਦਮ ਏਸੀ ਬੰਦ ਹੋ ਗਈ ਸੀ, ਲੇਕਿਨ ਫਿਰ ਗਰਮੀ ਜ਼ਿਆਦਾ ਪੈਣ ਲੱਗ ਗਈ। ਉਹ ਕਾਰਨ ਕੀ ਸੀਗਾ? ਇਸ ਮਹੀਨੇ ਦੇ ਵਿੱਚ ਇਸ ਟਾਈਮ ਦੇ ਉੱਤੇ ਇੰਨੀ ਜ਼ਿਆਦਾ ਗਰਮੀ ਕਿਉਂ ਪਈ ਸੀ?
ਦੋ ਤਿੰਨ ਚੀਜ਼ਾਂ ਸੀਗੀਆਂ। ਇੱਕ ਤਾਂ ਹਵਾ, ਵਿੰਡ ਜਿਹੜੀਆਂ ਸੀਗੀਆਂ, ਹਵਾ ਜਿਹੜੀਆਂ ਮੌਸਮ ਦੀ ਹੁੰਦੀਆਂ, ਉਹ ਵੈਸਟਰਲੀ ਹੋ ਗਈਆਂ ਤੀਆਂ। ਉਹ ਜਨਰਲੀ ਗਰਮੀ ਹੁੰਦੀ ਉਹਦੇ ਕਰਕੇ। ਸੈਕਿੰਡ ਕਾਰਨ ਇਹ ਸੀਗਾ ਕਿ ਸਨੀ ਡੇਜ਼, ਕੁਝ ਦਿਨਾਂ ਸੇ ਮੌਨਸੂਨ ਕਾਫੀ ਕਮਜ਼ੋਰ ਚੱਲਿਆ ਹੋਇਆ ਸੀਗਾ, ਕੰਪਲੀਟ ਸਨੀ ਡੇ ਸੀਗੇ। ਤੀਜਾ ਇਹ ਸੀਗਾ ਕਿ ਮੋਇਸਚਰ ਵੀ ਸੀਗਾ, ਕਿਉਂਕਿ ਬੇ ਆਫ ਬੰਗਾਲ ਤੇ ਅਜੇ ਮੌਨਸੂਨ ਐਕਟਿਵ ਹੈਗਾ, ਤੇ ਨਮੀ ਵੀ ਜ਼ਿਆਦਾ ਸੀਗੀ। ਔਰ ਚੌਥਾ ਰੀਜ਼ਨ ਇਹ ਸੀਗਾ ਕਿ ਬਰਸਾਤਾਂ ਕਰਕੇ ਜਿਹੜਾ ਹੈਗਾ ਨਾ, ਉਹ ਡਸਟ ਜਿਹੜੀ ਹੈਗੀ ਸੈਟਲ ਹੋ ਜਾਂਦੀ ਹੈ ਜ਼ਮੀਨ ਵਿੱਚ।
ਅੱਛਾ। ਹੂੰ।
ਫਿਰ ਜਿਹੜੀ ਧੁੱਪ ਹੁੰਦੀ ਹੈ ਬੜੀ ਸਟਰੋਂਗ ਹੁੰਦੀ ਹੈ ਔਰ ਤੇਜ਼ ਹੁੰਦੀ ਹੈ। ਉਹਦੇ ਕਰਕੇ ਇਹ ਤਿੰਨ ਚਾਰ ਵਜ੍ਹਾ ਅਸੀਂ ਮੰਨਦੇ ਹਾਂ ਕਿ ਪ੍ਰੋਬੇਬਲੀ ਜਿਹੜਾ ਇਮੀਡੀਏਟ ਟੈਂਪਰੇਚਰ ਵਧੇ ਹੈ ਔਰ ਇਸ ਲੈਵਲ 'ਤੇ ਵਧੇ ਹੈ, ਉਹ ਅਸੀਂ ਕਹਿ ਸਕਦੇ ਕਿ ਉਹਦੇ ਕਾਰਨ ਹੋਇਆ।
ਅੱਛਾ। ਹੂੰ। ਉਸ ਤਰ੍ਹਾਂ ਦੀ ਗਰਮੀ ਦੁਬਾਰਾ ਵੀ ਪੈ ਸਕਦੀ ਹੈ ਜੀ?
ਚਾਂਸ ਘੱਟ ਹੈਗੇ, ਕਿਉਂਕਿ ਹੁਣ ਤਾਂ ਟੈਂਪਰੇਚਰ ਆਲਰੇਡੀ ਘੱਟ ਗਿਆ ਹੈ ਔਰ ਅੱਗੇ 2 ਦਿਨ ਹੋਰ ਚਾਂਸਸ ਹੈਗੇ ਮੀਂਹ ਪੈਣ ਦੇ, ਔਰ ਅਕਤੂਬਰ 'ਚ ਵੀ ਚਾਂਸਸ ਹੈਗੇ ਕਿ ਕੁਝ ਫਸਟ ਵੀਕ 'ਚ ਵੀ ਕੁਝ ਮੀਂਹ ਪਊਗਾ, ਤਾਂ ਹੁਣ ਘੱਟ ਚਾਂਸ ਹੈ ਜੀ।
ਘੱਟ ਗਿਆ, ਹਾਂ। ਥੋੜ੍ਹਾ ਦਿਖਾ ਦਿਓ ਇਹਦੇ 'ਤੇ, ਪਤਾ ਜਿਹਾ ਲੱਗ ਜੇ ਕਿ ਕਿੱਥੇ ਕਿੱਥੇ ਜਾਂ ਕੀ ਰਹਿਣ ਵਾਲਾ ਪੂਰਾ ਸਿਨੈਰੀਓ।
ਜੀ ਜੀ, ਹੁਣ ਜਿਹੜਾ ਹੈਗਾ ਇਹ ਇਸ ਥਾਂ 'ਤੇ ਜੀ ਤੁਸੀਂ ਦੇਖ ਰਹੇ ਹੋ ਕਿ ਵੈਦਰ ਇੱਥੇ ਚਾਂਸਸ ਹੈਗੇ ਇਸ ਥਾਂ 'ਤੇ।
ਹੂੰ।
ਉੱਥੇ ਤੁਸੀਂ ਦੇਖ ਰਹੇ ਹੋ ਕਿ ਸਾਡਾ ਟਰਾਈ ਸਿਟੀ ਬਲੂ, ਜਿਹੜਾ ਬਲੂ ਕਲਰ ਹੈਗਾ ਟਰਾਈ ਸਿਟੀ, ਹਾਲਾਂ ਹੁਣ ਘੱਟ ਗਿਆ ਹੈ, ਪਹਿਲਾਂ ਚੰਗਾ ਸੀਗਾ, ਹੁਣ ਘੱਟ ਗਿਆ।
ਬਲੂ। ਹੂੰ। ਠੀਕ ਹੈ। ਓਕੇ।
ਤਾਂ ਇਹ ਟਰਾਈ ਸਿਟੀ ਦਾ ਏਰੀਆ ਹੈਗਾ ਵਿੱਚ ਇਹ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮੋਹਾਲੀ, ਠੀਕ ਹੈ, ਔਰ ਅੰਬਾਲਾ ਔਰ ਯਮੁਨਾਨਗਰ, ਇਹ ਪੂਰੇ ਪਾਕਟਸ ਹੈਗਾ।
ਜੀ।
ਹੁਣ ਇੱਧਰ ਮੂਵ ਕਰ ਰਿਹਾ ਹੈ ਉੱਤਰਾਖੰਡ ਜਾਂ ਹਿਮਾਚਲ ਦੇ ਇਲਾਕੇ ਵਿੱਚ, ਪਹਾੜਾਂ 'ਚ ਮੂਵ ਕਰ ਰਿਹਾ।
ਹੂੰ। ਓਕੇ ਓਕੇ, ਪਹਾੜੀ ਪਹਾੜੀ ਇਲਾਕੇ। ਹੂੰ।
ਫਿਲਹਾਲ ਜਿਹੜਾ ਐਕਟੀਵਿਟੀ ਹੁਣ ਘਟੂਗੀ ਕੁਝ ਟਾਈਮ ਤੋਂ, ਲੇਕਿਨ ਫਿਰ ਤੋਂ ਕਿਉਂਕਿ ਅੱਜ ਔਰ ਕੱਲ੍ਹ ਮੌਸਮ ਹੈਗਾ, ਤਾਂ ਫਿਰ ਤੋਂ ਰਾਤ ਨੂੰ ਜਾਂ ਦੁਪਹਿਰ ਬਾਅਦ ਚਾਂਸਸ ਹੈਗੇ ਜੀ।
ਹੂੰ। ਓਕੇ ਓਕੇ। ਅੱਛਾ, ਇਸ ਵਾਰ ਮੌਨਸੂਨ ਬਹੁਤ ਘੱਟ ਆਇਆ ਹੈ ਨਾ? ਮੌਨਸੂਨ ਇੰਨਾ ਜ਼ਿਆਦਾ ਹਾਈ ਨਾ ਹੋਣ ਦੇ ਕੀ ਕਾਰਨ ਸੀਗੇ ਇਸ?
ਪਹਿਲਾਂ ਤਾਂ ਜਿਹੜਾ ਫਸਟ ਹਾਫ ਮੌਨਸੂਨ ਦਾ ਸੀਗਾ, ਉਹਦੇ ਵਿੱਚ ਇਹ ਸੀਗਾ ਕਿ ਮੌਨਸੂਨ ਐਕਟਿਵ ਨਹੀਂ ਸੀਗਾ।
ਹੂੰ।
ਬੇ ਆਫ ਬੰਗਾਲ, ਬੰਗਾਲ ਦੀ ਖਾੜੀ ਜਨਰਲੀ ਸਾਨੂੰ ਚੰਗਾ ਮੀਂਹ ਦਿੰਦੀ ਹੈ। ਉੱਥੇ ਬੱਦਲ ਜਿਹੜੇ ਹੈਗੇ, ਹਵਾ ਬਹੁਤ ਐਕਟਿਵ ਹੁੰਦੀਆਂ, ਉਹ ਸਾਡੇ ਇਲਾਕੇ ਜ਼ਿਆਦਾਤਰ ਕੰਟਰੀਬਿਊਸ਼ਨ ਉਹਨਾਂ ਦਾ ਹੁੰਦਾ। ਉਹ ਕਾਫੀ ਖਰਾਬ ਸੀਗੇ ਇਸ ਸਾਲ ਜੂਨ ਤੇ ਜੁਲਾਈ ਵਿੱਚ। ਅਗਸਤ 'ਚ ਐਕਟਿਵ ਹੋਇਆ ਉਹ, ਕਿਉਂਕਿ ਉਹਦੇ ਕਰਕੇ ਚੰਗਾ ਹੋ ਗਿਆ।
ਅੱਛਾ। ਹੂੰ।
ਹੁਣ ਬੰਗਾਲ ਦੀ ਖਾੜੀ 'ਚ ਐਕਟੀਵਿਟੀ ਵੱਧ ਗਈ, ਹਵਾ ਚੰਗੀ ਹੋ ਗਈ, ਉਹਦੇ ਕਰਕੇ ਫਿਰ ਅਗਸਤ ਸਪਟੈਂਬਰ ਤੁਸੀਂ ਦੇਖ ਰਹੇ ਕਿ ਚੰਗਾ ਮੀਂਹ ਆਇਆ।
ਹੂੰ। ਹੂੰ।
ਤਾਂ ਉਹ ਜਿਹੜਾ ਡੈਫੀਸਿਟ ਤਾਂ ਉਹਦੇ ਕਰਕੇ ਸਾਨੂੰ ਲੱਗਿਆ ਕਿ ਮੀਂਹ ਚੰਗਾ ਨਹੀਂ ਹੈ। ਲੇਕਿਨ ਹੁਣ ਤੁਸੀਂ ਦੇਖ ਰਹੇ ਕਿ ਸਲੋਲੀ ਸਲੋਲੀ ਜਿਹੜਾ ਹੈ ਰਿਕਵਰੀ ਵੀ ਹੈਗੀ ਹੈ, ਮੀਂਹ ਵੀ ਬੈਟਰ ਹੋ ਗਿਆ, ਤਾਂ we are in comfortable position ਔਰ hopefully very close to ਦਾ ਜਿੰਨੀ ਹੁੰਦੀ ਹੈ ਸਾਡੀ ਬਾਰਿਸ਼।
ਹੂੰ। ਅੱਛਾ, ਜਿਵੇਂ ਮੈਂ ਪਹਿਲਾਂ ਸ਼ੁਰੂ ਤੋਂ ਹੀ ਜ਼ਿਕਰ ਕੀਤਾ ਸੀ ਕਿ ਕਿਸਾਨਾਂ ਨੂੰ ਨੁਕਸਾਨ ਹੋ ਸਕਦਾ ਇਸ ਚੀਜ਼ ਦਾ, ਤੁਸੀਂ ਪੰਜਾਬ ਜਾਂ ਹਰਿਆਣਾ ਸਟੇਟ ਨਾਲ ਕੋਆਰਡੀਨੇਸ਼ਨ ਰੱਖਦੇ ਹੋ, ਕੋਈ ਚੇਤਾਵਨੀ ਦਿੰਦੇ ਹੋ ਕਿ ਬਾਰਿਸ਼ ਆ ਸਕਦੀ ਹੈ ਤਾਂ ਕਿ ਕਿਸਾਨ ਅਵੇਅਰ ਰਹਿ ਸਕਣ?
ਬਿਲਕੁਲ, ਪੰਜਾਬ ਹਰਿਆਣਾ ਗਵਰਨਮੈਂਟ ਕੇ ਸਾਥ ਬਿਲਕੁਲ ਅਸੀਂ ਬੜੇ ਰੈਗੂਲਰਲੀ ਉਹਨਾਂ ਨੂੰ ਬੁਲੇਟਿਨ ਅਪਡੇਟਸ ਦਿੰਦੇ ਹਾਂ ਕਿ ਉਹਦੇ ਕਰਕੇ, ਕਿਉਂਕਿ ਜਿੱਦਾਂ ਤੁਸੀਂ ਕਿਹਾ ਖੇਤੀ ਦਾ ਹੁਣ ਹਾਰਵੈਸਟਿੰਗ ਤੇ ਫਸਲਾਂ ਹੈਗੀਆਂ, ਤਾਂ ਮੀਂਹ ਇਸ ਟਾਈਮ ਤੇ ਡੈਫੀਨਿਟਲੀ ਨੁਕਸਾਨ ਕਰੂਗਾ।
ਹੂੰ।
ਇੱਕ ਤਾਂ ਹਵਾ ਚੱਲੂਗੀ ਤਾਂ ਲੌਜਿੰਗ ਹੋ ਜਾਂਦੀ, ਫਸਲ ਢਹਿ ਜਾਂਦੀ ਹੈ।
ਜੀ।
ਦੂਜਾ ਅਗਰ ਮੀਂਹ ਪਊਗਾ ਤਾਂ ਉਹ ਦਾਣੇ ਜਿਹੜਾ ਹੈਗਾ ਪਾਣੀ ਮੋਇਸਚਰ ਜ਼ਿਆਦਾ ਹੋ ਜਾਂਦਾ, ਉਹ ਓਵਰਆਲ ਪ੍ਰੋਡਕਟਿਵਿਟੀ ਵਾਸਤੇ ਵੀ ਖਰਾਬ ਹੁੰਦਾ, ਵੈਸੇ ਵੀ ਫਸਲਾਂ ਦੀ ਹੈਲਥ ਵਾਸਤੇ ਵੀ ਖਰਾਬ ਹੁੰਦਾ।
ਮੋਇਸਚਰ ਜ਼ਿਆਦਾ ਵੱਧ ਜੂਗਾ। ਹੂੰ।
ਅਸੀਂ ਬੜਾ ਰੈਗੂਲਰ ਅਪਡੇਟ ਕਰਦੇ ਹਾਂ ਉਹਦੇ ਵਾਸਤੇ।
ਧੰਨਵਾਦ ਜੀ ਗੱਲਬਾਤ ਕਰਨ ਲਈ।
Thank you.
ਤਾਂ ਆਉਣ ਵਾਲੇ 2 ਕੁ ਦਿਨਾਂ 'ਚ ਮੀਂਹ ਜਿਹੜਾ ਹੈਗਾ ਹੋਰ ਪੈ ਸਕਦਾ ਕਈ ਜ਼ਿਲ੍ਹਿਆਂ ਦੇ ਵਿੱਚ, ਜਿਹੜੇ ਖਾਸ ਕਰਕੇ ਜਿਹੜੇ ਪਹਾੜਾਂ ਦੇ ਨਾਲ, ਹਿਮਾਚਲ ਦੇ ਨਾਲ ਲੱਗਦੇ ਆ ਜ਼ਿਲ੍ਹੇ, ਉਹਨਾਂ 'ਚ ਬਾਰਿਸ਼ ਹੋ ਸਕਦੀ ਹੈ। ਲੇਕਿਨ ਹਾਲ ਫਿਲਹਾਲ ਜਿਹੜਾ ਟੈਂਪਰੇਚਰ ਹੈ ਜ਼ਰੂਰ ਘਟਿਆ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਰਵਿੰਦਰ ਮੀਰ, PTC news, Chandigarh.